ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਹਾਈਵੇ ਤੇ ਪੈਂਦੇ ਪਿੰਡ ਭੁੱਲਰ ਦੇ ਵਿੱਚ ਬੀਤੀ ਰਾਤ ਗੋਲੀਆਂ ਚੱਲੀਆਂ ਨੇ। ਦੱਸਦੇ ਕਿ ਅਧਰੰਗ ਪੀੜਤ ਮਰੀਜ਼ ਜਸਕਰਨ ਮਿਸਤਰੀ ਨਾਮ ਦੇ ਵਿਅਕਤੀ ਤੇ ਲਾਇਸੈਂਸੀ ਬਾਰਾਂ ਬੋਰ ਸ਼ਾਟਗਨ ਅਸਲੇ ਦੇ ਨਾਲ ਜਸਕਰਨ ਮਿਸਤਰੀ ਤੇ ਲੜਕੇ ਬਲਵੰਤ ਦੱਸਦੇ ਕਿ ਬਲਵਰ ਸਿੰਘ ਨੇ ਫਾਇਰਿੰਗ ਕੀਤੀ ਹੈ। ਫਾਇਰਿੰਗ ਦੇ ਦੌਰਾਨ ਬੂਟਾ ਸਿੰਘ ਪੁੱਤਰ ਬਿੱਕਰ ਸਿੰਘ ਦੀ ਮੌਤ ਹੋਈ ਹੈ। ਬੂਟਾ ਸਿੰਘ ਦਾ ਭਰਾ ਮਨਦੀਪ ਮਨੂ ਗੰਭੀਰ ਜ਼ਖਮੀ ਹੋ ਗਿਆ। ਵਿਸ਼ੇਸ਼ ਇਲਾਜ ਵਾਸਤੇ ਮੁਕਤਸਰ ਸਾਹਿਬ ਤੋਂ ਉਸ ਨੂੰ ਰੈਫਰ ਕੀਤਾ ਗਿਆ ਫਰੀਦਕੋਟ ਦੇ ਵਾਸਤੇ। ਤੇ ਫਾਇਰਿੰਗ ਦੀ ਸਾਰੀ ਘਟਨਾ ਜਿਹੜਾ ਹੈ ਅਧਰੰਗ ਪੀੜਤ ਮਰੀਜ਼ ਮਿਸਤਰੀ ਜਸਕਰਨ ਸਿੰਘ ਦੇ ਘਰ ਅੰਦਰ ਵਾਪਰੀ ਹੈ। ਗੈਰ ਪ੍ਰਮਾਣਕ ਸੂਤਰਾਂ ਦੇ ਮੁਤਾਬਕ ਮ੍ਰਿਤਕ ਬੂਟਾ ਸਿੰਘ ਅਤੇ ਉਸ ਦੇ ਭਰਾ ਮਨੂ ਰਾਤ ਨੌਂ ਵਜੇ ਕਰੀਬ ਕਿਸੇ ਕੋਲ ਜਿਹੜਾ ਹੈ ਸੰਬੰਧੀ ਦੇ ਕੋਲ ਗਏ ਹੋਏ ਸਨ, ਉੱਥੇ ਹੀ ਇਹ ਪੂਰਾ ਮਾਮਲਾ ਜਿਹੜਾ ਹੈ ਵਾਪਰਿਆ ਹੈ। ਤੇ ਮੁਕਤਸਰ ਸਾਹਿਬ ਦੇ ਭੁੱਲਰ ਦੇ ਵਿੱਚ ਫਾਇਰਿੰਗ ਹੋਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰਨ ਦੇ ਵਿੱਚ ਲੱਗੀ ਹੋਈ ਹੈ। ਗੋਲੀ ਲੱਗਣ ਦੇ ਨਾਲ ਇੱਕ ਦੀ ਮੌਤ ਹੋਈ ਹੈ, ਇੱਕ ਜ਼ਖਮੀ ਹੋਇਆ ਹੈ। ਮਾਮੂਲੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ। ਬੂਟਾ ਸਿੰਘ ਦੇ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੇ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਦੇ ਵਿੱਚ ਫਾਇਰਿੰਗ ਹੋਈ ਹੈ। ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ। ਦੱਸਦੇ ਕਿ ਇਸ ਘਟਨਾ ਦੇ ਵਿੱਚ ਇੱਕ ਦੀ ਮੌਤ ਹੋਈ ਹੈ, ਇੱਕ ਗੰਭੀਰ ਤੌਰ ਤੇ ਜ਼ਖਮੀ ਹੋਇਆ ਹੈ। ਮੁਕਤਸਰ ਸਾਹਿਬ ਦਾ ਇਹ ਮਾਮਲਾ ਹੈ ਜਿੱਥੇ ਕਿ ਇਸੇ ਤੇ ਸਾਡੇ ਸਹਿਯੋਗੀ ਇਹ ਸ਼ਾਂਤ ਜੁੜੇ ਹੋਏ ਨੇ ਤਮਾਮ ਜਾਣਕਾਰੀ ਵਾਸਤੇ। ਸ਼ਾਂਤ, ਸਭ ਤੋਂ ਪਹਿਲਾਂ ਤਾਂ ਕੀ ਹੈ ਪੂਰਾ ਮਾਮਲਾ, ਕਿਸ ਤਰੀਕੇ ਦੇ ਨਾਲ ਤੇ ਕਿਉਂ ਗੋਲੀਬਾਰੀ ਕੀਤੀ ਗਈ ਹੈ?
ਅੰਜਲੀ, ਦੱਸਦੀ ਹੈ ਕਿ ਜਿਸ ਬੂਟਾ ਸਿੰਘ ਦੀ ਰਾਤ ਗੋਲੀਬਾਰੀ ਦੇ ਵਿੱਚ ਮੌਤ ਹੋਈ ਹੈ, ਅੱਜ ਤੋਂ ਕੁਝ ਮਹੀਨੇ ਪਹਿਲਾਂ ਇੱਕ ਇਸ ਪਿੰਡ ਦੇ ਵਿੱਚ ਵਿਵਾਦ ਹੋਇਆ ਸੀ। ਬੂਟਾ ਸਿੰਘ ਲੜਕੀ ਦਾ ਵਿਆਹ ਕਰ ਰਿਹਾ ਸੀ, ਤਾਂ ਉਸ ਵਿਆਹ ਨੂੰ ਚਾਈਲਡ ਪ੍ਰੋਟੈਕਸ਼ਨ ਦੀ ਟੀਮ ਨੇ ਆ ਕੇ ਰੁਕਵਾ ਦਿੱਤਾ ਸੀ ਕਿ ਬੱਚੀ ਦੀ ਉਮਰ ਘੱਟ ਸੀ। ਤਾਂ ਜਿਵੇਂ ਹੀ ਬੱਚੀ ਆਪਣੀ ਉਮਰ ਪੂਰੀ ਕਰਕੇ ਬਾਲਗ ਅਵਸਥਾ ਦੇ ਵਿੱਚ ਅੱਜ ਤੋਂ ਕੁਝ ਸਮਾਂ ਪਹਿਲਾਂ ਆਪਣੇ ਘਰ ਆਈ, ਤਾਂ ਪਿੰਡ ਦਾ ਹੀ ਇੱਕ ਸਿਰ ਫਿਰਿਆ ਨੌਜਵਾਨ ਹੈ ਉਸ ਬੱਚੀ ਨੂੰ ਪਰੇਸ਼ਾਨ ਕਰ ਰਿਹਾ ਸੀ। ਵਾਰ-ਵਾਰ ਲੜਕੀ ਨੂੰ ਅਤੇ ਉਸਦੀ ਚਾਚੀ ਨੂੰ ਗਲਤ ਇਰਾਦੇ ਦੇ ਨਾਲ ਗਲਤ ਸ਼ਬਦਾਵਲੀ ਵਾਲੇ ਮੈਸੇਜ ਲਗਾਤਾਰ ਜਿਹੜੇ ਕਥਿਤ ਕਾਤਲ ਵੱਲੋਂ ਕੀਤੇ ਜਾ ਰਹੇ ਸਨ। ਤਾਂ ਲੜਕੀ ਦਾ ਪਿਤਾ ਅਤੇ ਚਾਚਾ ਜਦੋਂ ਰਾਤ ਨੌਂ ਵਜੇ ਦੇ ਕਰੀਬ ਕਾਤਲ ਦੇ ਘਰ ਉਲਾਂਭਾ ਦੇਣ ਵਾਸਤੇ ਪਹੁੰਚਦੇ ਹੈ ਕਿ ਉਕਤ ਵਿਅਕਤੀ ਵੱਲੋਂ ਸਾਡੇ ਪਰਿਵਾਰ ਨੂੰ, ਜਿਸ ਦਾ ਨਾਮ ਬਲਵਰ ਦੱਸਿਆ ਜਾ ਰਿਹਾ ਹੈ, ਕਿ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਰ ਇਸ ਸਿਰ ਫਿਰੇ ਨੌਜਵਾਨ ਨੇ ਆਪਦੀ ਗਲਤੀ ਮੰਨਣ ਦੀ ਥਾਂ ਤੇ ਜਦੋਂ ਦੋ ਭਰਾ ਬੂਟਾ ਸਿੰਘ ਅਤੇ ਮੰਨੂ ਬਲਵਰ ਦੇ ਘਰੇ ਵੜਦੇ ਆ, ਤਾਂ ਬਲਵਰ ਨੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਉਹਨਾਂ ਉੱਪਰ ਆਪਣੇ ਪਿਤਾ ਦੇ ਲਾਇਸੈਂਸੀ ਅਸਲੇ ਨਾਲ, ਤਾਂ ਜਿਸ ਵਿੱਚ ਲੜਕੀ ਦੇ ਪਿਤਾ ਬੂਟਾ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਲੜਕੀ ਦਾ ਚਾਚਾ ਮੰਨੂ ਹੈ ਜਿਹੜਾ ਉਹ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪਤਾਲ ਤੋਂ ਬਾਅਦ ਮੈਡੀਕਲ ਕਾਲਜ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਦੀ ਹਾਲਤ ਹੁਣ ਸਟੇਬਲ ਹੈ। ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇੱਕ ਬਹੁਤ ਮਾੜੀ ਘਟਨਾ ਹੋਈ ਹੈ। ਦੋਨੇ ਹੀ ਗਰੀਬ ਪਰਿਵਾਰ ਸਨ ਤੇ ਇਸ ਘਟਨਾ ਨਾਲ ਦੋਨੇ ਹੀ ਪਰਿਵਾਰਾਂ ਦਾ ਬੁਰੀ ਤਰ੍ਹਾਂ ਨਾਲ ਉਜਾੜਾ ਹੋ ਚੁੱਕਿਆ ਹੈ। ਵਿਸ਼ੇਸ਼ ਤੌਰ ਤੇ ਦੱਸਣਯੋਗ ਇਹ ਵੀ ਹੈ ਕਿ ਬੰਤ ਸਿੰਘ ਜਿਸ ਦੀ ਮੌਤ ਹੋਈ ਹੈ, ਮਾਫ ਕਰਨਾ, ਬੂਟਾ ਸਿੰਘ ਪੰਜ ਧੀਆਂ ਦਾ ਪਿਤਾ ਹੈ। ਉਹ ਵਾਲਾ ਵਿਅਕਤੀ ਛੇਵਾਂ ਉਸਦਾ ਬੱਚਾ ਹੈ। ਛੇ ਬੱਚਿਆਂ ਨੂੰ ਪਾਲਣ ਵਾਸਤੇ ਦੋਹੇ ਪਤੀ ਪਤਨੀ ਦਿਹਾੜੀ ਮਜ਼ਦੂਰੀ ਕਰਦੇ ਸਨ ਤੇ ਇੱਕ ਵੇਲੇ ਦੋਹਾਂ ਪਰਿਵਾਰਾਂ ਦੇ ਉੱਪਰ ਹੀ ਦੁੱਖਾਂ ਦਾ ਪਹਾੜ ਹੈ ਜਿਹੜਾ ਟੁੱਟ ਚੁੱਕਿਆ ਹੈ।
ਸ਼ਾਂਤ, ਫਿਰ ਕਾਤਲ ਤੇ ਕੋਈ ਕਾਰਵਾਈ ਹੁਣ ਤੱਕ ਕੀਤੀ ਗਈ ਹੈ ਜਾਂ ਫਿਲਹਾਲ ਫਰਾਰ ਹੈ?
ਅੰਜਲੀ, ਇਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਫੈਕਟਰ ਜਿਹੜੇ ਉੱਭਰ ਕੇ ਸਾਹਮਣੇ ਆਏ ਆ। ਪੁਲਿਸ ਰਾਤ ਵਾਰਦਾਤ ਤੋਂ ਤਕਰੀਬਨ ਵੀਹ ਮਿੰਟ ਦੇ ਵਕਫੇ ਵਿੱਚ ਹੀ ਪਹੁੰਚ ਗਈ ਸੀ। ਫੋਰੈਂਸਿਕ ਟੀਮਾਂ ਨੇ ਸੈਂਪਲ ਵੀ ਲੈ ਲਏ ਹੈ, ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਹੈ, ਪਰ ਅੱਜ ਸਵੇਰ ਤੱਕ ਜਿਹੜੀ ਜਾਣਕਾਰੀ ਹੈ ਉਹਦੇ ਮੁਤਾਬਕ ਇਹ ਹੈ ਕਿ ਜਿਸ ਲੜਕੇ ਨੇ ਫਾਇਰਿੰਗ ਕੀਤੀ ਹੈ, ਬਲਵਰ ਸਿੰਘ ਨੇ, ਉਹ ਮੌਕਾ ਹੈ ਵਾਰਦਾਤ ਤੋਂ ਫਰਾਰ ਹੋ ਗਿਆ ਸੀ। ਪੁਲਿਸ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਛੇਤੀ ਇਸ ਨੂੰ ਹਿਰਾਸਤ ਵਿੱਚ ਹੈ ਜਿਹੜਾ ਲੈ ਲਿਆ ਜਾਵੇਗਾ। ਪਰ ਕਾਨੂੰਨੀ ਮੈਟਰ ਦੀ ਜੇਕਰ ਗੱਲ ਕਰੀਏ, ਜੋ ਮੀਡੀਆ ਦੇ ਸਾਹਮਣੇ ਤੱਥ ਆਏ ਹੈ ਕਿ ਹਮਲਾਵਰ ਨੇ ਜਿਹੜੀ ਗੋਲੀਬਾਰੀ ਹੈ ਆਪਦੇ ਘਰ ਦੇ ਅੰਦਰ ਕੀਤੀ ਹੈ।
ਹੂੰ
ਮ੍ਰਿਤਕ ਦੇਹਾਂ ਤੇ ਜ਼ਖਮੀ ਲੋਕ ਵੀ ਉਸ ਦੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਡਿੱਗੇ ਹੈ। ਤਾਂ ਕਿਤੇ ਨਾ ਕਿਤੇ ਕਤਲ ਜਿਹਾ ਵੱਡਾ ਅਪਰਾਧ ਤਾਂ ਹੋਇਆ ਹੈ, ਪਰ ਸਮੇਂ ਦੇ ਨਾਲ ਨਾਲ ਇਹ ਸੈਲਫ ਡਿਫੈਂਸ ਦੇ ਵਿੱਚ ਬਦਲ ਜਾਣਾ ਹੈ। ਪਰ ਲੋਕਾਂ ਦਾ ਜੋ ਨੁਕਸਾਨ ਹੋਇਆ ਹੈ, ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਕਿਸੇ ਵੀ ਕੀਮਤ ਤੇ ਭਰਪਾਈ ਜਿਹੜੀ ਨਹੀਂ ਹੋ ਸਕਦੀ। ਫਿਲਹਾਲ ਦੀ ਘੜੀ ਪੰਜ ਧੀਆਂ ਤੇ ਇੱਕ ਪੁੱਤਰ ਦੇ ਸਿਰ ਉੱਪਰੋਂ ਪਿਤਾ ਦਾ ਸਾਇਆ ਉੱਠਣ ਨਾਲ ਪੂਰੇ ਪਿੰਡ ਵਿੱਚ ਜਿਹੜਾ ਸੋਗ ਦਾ ਮਾਹੌਲ ਬਣ ਚੁੱਕਿਆ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤਮਾਮ ਜਾਣਕਾਰੀ ਦੇ ਲਈ। ਤੇ ਮੁਕਤਸਰ ਸਾਹਿਬ ਦੇ ਵਿਖੇ ਇਹ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ। ਪੰਜ ਧੀਆਂ ਦਾ ਪਿਤਾ ਜਿਹੜਾ ਹੈ ਉਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। ਦੱਸਦੇ ਕਿ ਮੁਕਤਸਰ ਸਾਹਿਬ ਦੇ ਵਿਖੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।